ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਖਿਲਾਫ Action ਦੀ ਤਿਆਰੀ ਦੇ ਵਿੱਚ ਹੈ ਮਹਿਲਾ ਕਮਿਸ਼ਨ। ਮਹਿਲਾ ਕਮਿਸ਼ਨ ਦੇ ਵੱਲੋਂ Notice ਲਿਆ ਗਿਆ। ਦਰਅਸਲ ਕੁਝ ਦਿਨ ਪਹਿਲਾਂ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਇੱਕ ਇੰਟਰਵਿਊ ਦੇ ਦੌਰਾਨ ਮਹਿਲਾਵਾਂ ਬਾਰੇ ਅਪਸ਼ਬਦ ਬੋਲੇ ਗਏ। ਇਹਨਾਂ ਸ਼ਬਦਾਂ ਨੂੰ ਲੈ ਕੇ ਹੀ ਮਹਿਲਾ ਕਮਿਸ਼ਨ ਦੇ ਵੱਲੋਂ ਸੁਮੋਟੋ Notice ਭੇਜਿਆ ਗਿਆ ਤੇ ਚਾਰ ਦਿਨਾਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਇਸੇ ਮਾਮਲੇ ਨੂੰ ਲੈ ਕੇ ਜਵਾਬ ਦੇਣ ਦੇ ਲਈ ਕਿਹਾ ਗਿਆ। ਦਰਅਸਲ ਕੁਝ ਦਿਨ ਪਹਿਲਾਂ ਇੱਕ ਇੰਟਰਵਿਊ ਦੇ ਦੌਰਾਨ ਗੱਲਬਾਤ ਕਰਦਿਆਂ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਬੀਬੀ ਜਗੀਰ ਕੌਰ ਬਾਰੇ ਅਪਸ਼ਬਦ ਬੋਲੇ ਗਏ ਤੇ ਇਸੇ ਨੂੰ ਲੈ ਕੇ ਹਾਲਾਂਕਿ ਬੀਤੇ ਦਿਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਮਾਫੀ ਵੀ ਮੰਗੀ ਗਈ ਜਨਤਕ, ਪਰ ਉਸ ਤੋਂ ਬਾਅਦ ਵੀ ਮਹਿਲਾ ਕਮਿਸ਼ਨ ਦੇ ਵੱਲੋਂ ਇਸੇ ਮਾਮਲੇ ਦੇ ਵਿੱਚ ਸੁਮੋਟੋ Notice ਭੇਜਿਆ ਗਿਆ। ਚਾਰ ਦਿਨਾਂ ਦੇ ਵਿੱਚ ਇਸੇ ਮਾਮਲੇ ਨੂੰ ਲੈ ਕੇ ਜਵਾਬ ਦੇਣ ਦੇ ਲਈ ਕਿਹਾ ਗਿਆ। ਨੀਰੂ ਫੋਨ ਲਾਈਨ ਤੇ ਮੌਜੂਦ ਹੈ। ਨੀਰੂ, ਮਹਿਲਾ ਕਮਿਸ਼ਨ ਦੇ ਵੱਲੋਂ ਹੋਰ ਕੀ ਕੁਝ ਕਿਹਾ ਗਿਆ?
ਉਹਨਾਂ ਨੇ ਕਿਹਾ ਕਿ ਪੂਰੇ ਸਿੱਖ ਕੌਮ ਨੂੰ ਜੋ ਹੈ ਪੂਰੇ ਸਿੱਖ ਕੌਮ ਨੂੰ ਜੋ ਹੈ ਕਿਤੇ ਨਾ ਕਿਤੇ ਸ਼ਰਮਿੰਦਾ ਕੀਤਾ ਗਿਆ ਹੈ। ਉਹ ਵੀ ਪ੍ਰਧਾਨ ਰਹੇ ਨੇ, ਆਪ ਪ੍ਰਧਾਨ ਨੇ, ਉਹਨਾਂ ਨੂੰ ਅਜਿਹੀ ਸ਼ਬਦਾਵਲੀ ਜੋ ਹੈ ਇਸਤੇਮਾਲ ਨਹੀਂ ਕਰਨੀ ਚਾਹੀਦੀ ਸੀ ਕਿ ਮਹਿਲਾਵਾਂ ਦਾ ਕਿਤੇ ਨਾ ਕਿਤੇ ਅਪਮਾਨ ਹੋਇਆ ਤੇ ਸਿੱਖ ਕੌਮ ਸ਼ਰਮਿੰਦਾ ਹੋਇਆ, ਕਿਉਂਕਿ ਜਿਸ ਤਰ੍ਹਾਂ ਦੀ ਸ਼ਬਦਾਵਲੀ ਇੱਕ ਅਹੁਦੇ ਤੇ ਤੈਨਾਤ ਮਹਿਲਾ ਨੂੰ ਕੀਤੀ ਗਈ ਹੈ ਤਾਂ ਪੂਰੇ ਮਹਿਲਾ ਨੂੰ ਧਿਆਨ ਦੇ ਵਿੱਚ ਵਰਗ ਨੂੰ ਰੱਖਦੇ ਹੋਏ ਉਹਨਾਂ ਨੇ ਕਿਹਾ ਕਿ ਕਿਤੇ ਨਾ ਕਿਤੇ ਸ਼ਰਮਿੰਦਾ ਹੋਣਾ ਪੈਣਾ।
ਹੂੰ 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 ਹੂੰ
ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹ ਵੀ ਪ੍ਰਧਾਨ ਰਹੇ ਨੇ, ਜਥੇਦਾਰ ਵਿਚਕਾਰ ਰਹਿੰਦੇ ਨੇ, ਤੇ ਉਹਨਾਂ ਨੂੰ ਇਸ ਉਸਦੀ ਸ਼ਰਮ ਕਰਨੀ ਚਾਹੀਦੀ ਜਿਸ ਤਰ੍ਹਾਂ ਦੀ ਭੱਦੀ ਸ਼ਬਦਾਵਲੀ ਉਹਨਾਂ ਦੇ ਵੱਲੋਂ ਜੋ ਹੈ ਇਸਤੇਮਾਲ ਕੀਤੀ ਗਈ ਹੈ। ਤੇ ਦੂਜੀ ਗੱਲ ਉਹਨਾਂ ਨੇ ਕਿਹਾ ਕਿ ਚਾਰ ਦਿਨ ਦਾ Notice ਦਿੱਤਾ ਗਿਆ। ਉਹ ਕਹਿੰਦੇ ਕਿ ਬੀਬੀ ਜਗੀਰ ਕੌਰ ਆਪ ਖੁੱਲ ਕੇ ਆਏ, ਉਹ ਸਾਹਮਣੇ ਰੱਖੇ, ਆਪਣੀ ਨਾਰਾਜ਼ਗੀ ਜ਼ਾਹਿਰ ਕਰੇ ਤੇ ਉਹ ਵੀ ਮਾਫੀ ਮੰਗੇ।
ਹੂੰ ਹੂੰ ਜੀ ਜੀ
ਲੇਕਿਨ ਸਭ ਤੋਂ ਵੱਡੀ ਗੱਲ ਹੈ ਕਿ ਚਾਰ ਦਿਨਾਂ ਦੇ Notice ਤੋਂ ਬਾਅਦ ਅਗਰ, ਵੈਸੇ ਤਾਂ ਧਾਮੀ ਜੀ ਨੇ ਮਾਫੀ ਖਿਮਾ ਯਾਚਨਾ ਕਰ ਲਿੱਤੀ ਹੈ, ਲੇਕਿਨ ਸਭ ਤੋਂ ਵੱਡੀ ਗੱਲ ਹੈ ਕਿ ਉਹ ਮਹਿਲਾ ਆਯੋਗ ਦੇ ਅੱਗੇ ਪੇਸ਼ ਨਹੀਂ ਹੁੰਦੇ, ਮਾਫੀ ਨਹੀਂ ਮੰਗਦੇ ਨੇ, ਤਾਂ ਉਸ ਤੋਂ ਬਾਅਦ ਕੀ ਦੇਖਣਾ ਹੋਏਗਾ।
ਜੀ ਜੀ ਹਾਂ ਬਿਲਕੁਲ, ਤਾਂ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਸੁਮੋਟੋ Notice ਜਿਹੜਾ ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਵੱਲੋਂ ਇਹ Notice ਜਿਹੜਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਭੇਜਿਆ ਗਿਆ ਹੈ। ਮਹਿਲਾਵਾਂ ਬਾਰੇ ਅਪਸ਼ਬਦ ਬੋਲਣ ਦੇ ਚਲਦਿਆਂ ਇਹ Notice ਦਿੱਤਾ ਗਿਆ ਔਰ ਖਾਸ ਤੌਰ ਤੇ ਇਸ ਦੇ ਵਿੱਚ ਕਿਹਾ ਗਿਆ ਮਹਿਲਾ ਕਮਿਸ਼ਨ ਦੇ ਵੱਲੋਂ ਕਿ ਜਦੋਂ ਅਜਿਹੇ ਸਤਿਕਾਰਤ ਅਹੁਦੇ ਤੇ ਬੈਠੇ ਹੋਏ ਕਿਸੇ ਵਿਅਕਤੀ ਦੇ ਵੱਲੋਂ ਚਾਹੇ ਇੱਕ ਵਿਸ਼ੇਸ਼ ਮਹਿਲਾ ਨੂੰ ਕਿਹਾ ਹੋਵੇ, ਪਰ ਅਹੁਦੇ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਪੂਰੇ ਮਹਿਲਾ ਭਾਈਚਾਰੇ ਦੇ ਉੱਪਰ ਇਹ ਗੱਲ ਬਣ ਜਾਂਦੀ ਹੈ ਕਿ ਉਹਨਾਂ ਨੇ ਪੂਰੇ ਜਿਹੜਾ ਭਾਈਚਾਰਾ, ਮਹਿਲਾ ਭਾਈਚਾਰਾ, ਉਸ ਨੂੰ ਹੀ ਇਹ ਗੱਲ ਕਹੀ ਹੈ। ਇਸੇ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕਮਿਸ਼ਨ ਦੇ ਵੱਲੋਂ Notice ਲਿਆ ਜਾਂਦਾ ਹੈ ਤੇ ਚਾਰ ਦਿਨਾਂ ਦੇ ਵਿੱਚ ਉਹਨਾਂ ਨੂੰ ਇਸ ਦੇ ਉੱਪਰ ਜਵਾਬ ਦੇਣਾ ਪਵੇਗਾ। ਮਹਿਲਾ ਕਮਿਸ਼ਨ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਜੇਕਰ ਚਾਰ ਦਿਨਾਂ ਦੇ ਵਿੱਚ ਪ੍ਰਧਾਨ ਧਾਮੀ ਤਲਬ ਨਹੀਂ ਹੁੰਦੇ ਜਾਂ ਜਵਾਬ ਨਹੀਂ ਦਿੰਦੇ ਤਾਂ ਅਗਲੀ ਬਣਦੀ ਕਾਰਵਾਈ ਨੂੰ ਲੈ ਕੇ ਵੀ ਵਿਚਾਰ ਕੀਤਾ ਜਾਵੇਗਾ। ਸੰਬੰਧਿਤ ਅਥਾਰਟੀ ਨੂੰ ਕਾਰਵਾਈ ਕਰਨ ਦੇ ਲਈ ਵੀ ਜੇਕਰ ਮਹਿਲਾ ਕਮਿਸ਼ਨ ਨੂੰ ਲਿਖਣਾ ਪਿਆ ਤਾਂ ਮਹਿਲਾ ਕਮਿਸ਼ਨ ਜ਼ਰੂਰ ਇਹ ਕਾਰਵਾਈ ਕਰਨ ਦੇ ਲਈ ਵੀ ਅੱਗੇ ਅਥਾਰਟੀ ਨੂੰ ਜ਼ਰੂਰ ਲਿਖੇਗੀ।